ਇਹ 1,95,000 ਦੀ ਸਿਰਫ।
88 ਰੁਪਏ ਕਿਲੋ ਤੋਲ ਕੇ ਟਰਾਲੀ ਦੇ ਦਿੰਦਾ। ਇਹਨਾਂ ਦੀ ਕੋਈ ਗਾਰੰਟੀ ਵਾਰੰਟੀ?
2 ਸਾਲ ਦੀ ਘਰ ਤੱਕ ਦੀ ਗਾਰੰਟੀ, ਘਰੇ ਚੇਂਜ ਕਰਕੇ ਆਵਾਂਗੇ।
ਘਰੇ ਜਾ ਕੇ ਚੇਂਜ ਹੀ ਕਰਿਆਉਂਗੇ ਜੈਕ?
ਹਾਂਜੀ, ਘਰੇ ਜਾ ਕੇ ਚੇਂਜ ਕਰਕੇ, ਕੋਈ ਵੀ ਦਿੱਕਤ ਆਉਂਦੀ ਅਸੀਂ ਘਰੇ ਪਹੁੰਚਾਂਗੇ।
ਇਹ ਬਾਈ ਲੌਕ ਹੋ ਜਾਂਦਾ ਇਹਦਾ ਪਾਈਪ?
ਹਾਂ, ਇਹ ਜੈਕ ਪਾਈਪ ਲੌਕ ਆ ਗਿਆ ਜੀ।
ਠੀਕ ਹੈ, ਜਿਵੇਂ ਤੇਲ।
ਹਾਂ, ਇਹਨੂੰ ਆਪਾਂ ਲੌਕ ਲਾਤਾ ਨਾ ਜਦੋਂ ਤੁਰੇ ਤੇ ਜਿੰਦਾ ਲਾਤਾ, ਕੋਈ ਤੁਹਾਡਾ ਜੈਕ ਜਿਵੇਂ ਟਰਾਲੀ ਕੋਈ ਲੈ ਜਾਂਦਾ ਵੀਰ ਭਰਾ, ਜੈਕ ਨਹੀਂ ਯੂਜ਼ ਕਰਦਾ, ਕਿਉਂਕਿ ਜਦੋਂ ਤੇਲ ਮਿਕਸ ਹੁੰਦਾ ਟਰੈਕਟਰ।
ਵੀ ਤੇਲ ਵਗੈਰਾ ਰਲਦਾ।
ਅੱਜ ਕੱਲ੍ਹ ਗੋਲ ਹਿੱਸੇ ਨੂੰ ਰੇਲ ਦਾ ਕਹਿ ਕੇ ਵੇਚੀ ਜਾਂਦੇ ਨੇ, ਉਹ ਕੰਮ ਨਹੀਂ ਕਰਨਾ। ਹਾਂ, ਜਿਹੜਾ ਰੀਜਨਲ ਰੇਲ ਦਾ ਉਹਦਾ ਸਾਈਡਾਂ ਤੋਂ ਮੋਟਾ, ਸੈਂਟਰ 'ਚ ਡਾਉਣ ਦੀ ਨਿਸ਼ਾਨੀ ਆ।
ਇਹ ਗਾਰੰਟੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ ਆਪਾਂ?
ਵੀਰੇ ਪੇਂਟ ਦੀ ਗਾਰੰਟੀ ਆ ਗਈ, ਜੈਕ ਦੀ, ਹੱਬ ਦੀ, ਬੈਰਿੰਗ ਦੀ, ਹਿੱਸੇ ਦੀ, ਵੈਲਡਿੰਗ, ਇਹ ਗਾਰੰਟੀਆਂ ਨੇ ਆਪਣੀ।
ਠੀਕ ਹੈ, ਸਾਰਾ ਕੁਝ ਹੀ ਆ ਗਿਆ, ਸਾਰਾ ਕੁਝ ਹੀ।
ਲਿਖ ਕੇ ਦਵਾਂਗੇ ਜੀ ਆਪਾਂ ਤਾਂ, ਸਾਰਾ ਕੁਝ ਹੀ ਆ ਗਿਆ, ਸਾਰਾ ਕੁਝ ਖਬਰ ਹੋ ਗਿਆ।
ਠੀਕ ਹੈ, ਬਿਲਡਿੰਗ ਵਗੈਰਾ ਦੀ ਗਾਰੰਟੀ ਵੀ ਰਿਟਨ?
ਵੈਲਡਿੰਗ ਦੀ ਵੀ, ਜੋੜ ਪੱਟਣ ਦੀ ਜੋੜ ਲਿਖ ਕੇ ਦਵਾਂਗੇ ਜੀ, ਕੱਲੀ ਕੱਲੀ ਚੀਜ਼ ਲਿਖਤ 'ਚ ਮਿਲਣੀ ਆਪਣੇ।
ਠੀਕ ਆ। ਦੋਸਤੋ, ਸਮਾਣੇ ਸ਼ਹਿਰ ਦੀ ਸਭ ਤੋਂ ਮਸ਼ਹੂਰ ਫਰਮ ਵਾਲਿਆਂ ਨੇ ਪਹੁੰਚਿਆ ਤੇ ਇੱਥੇ ਬਾਈ 88 ਰੁਪਏ ਕਿਲੋ ਤੋਲ ਕੇ ਟਰਾਲੀ ਦੇ ਦਿੰਦਾ। ਤੁਸੀਂ ਦੇਖ ਸਕਦੇ ਹੋ ਇੰਨੀਆਂ ਜ਼ਿਆਦਾ ਟਰਾਲੀਆਂ ਖੜੀਆਂ ਨੇ, ਤੋਲ ਕੇ ਰੇਟ ਕਰਦਾ ਤੇ ਬਾਕੀ ਜੇ ਉੱਕਾ ਬੁੱਕਾ ਰੇਟ ਕਰਨਾ ਉਹ ਵੀ ਕਰ ਸਕਦੇ ਹੋ। ਟਾਟਾ ਸੇਲ ਦਾ ਮਾਲ ਲੱਗਿਆ ਹੁੰਦਾ, ਜਿਵੇਂ ਜਿੰਨੀ ਗੱਲ ਹੁੰਦੀ ਆ। ਆਹ ਦਿਖਾ ਦੇ ਵੀ ਸੇਲ ਦੇ ਮਾਰ ਕੇ ਹੀ ਲੱਗੇ ਹੁੰਦੇ ਨੇ ਪੱਤੀਆਂ ਤੇ। ਤੇ ਬਾਈ 88 ਰੁਪਏ ਕਿਲੋ ਦੇ ਵਿੱਚ ਆਪਾਂ ਕੀ ਕੀ ਦਿੰਨੇ ਆ?
88 ਰੁਪਏ ਕਿਲੋ ਵੀਰੇ ਮਿਕਸ ਲੋਹਾ ਆ ਜਾਂਦਾ, ਅੱਧਾ ਟਾਟਾ ਅੱਧਾ MC, accessory ਵਿੱਚ A to Z tyre, ਜਾਲੀ, ਸਟਿੱਕਰ, ਵੀਲ ਕੱਪ, ਬੇਲਚੇ, ਲਾਈਟਾਂ ਸਾਰਾ ਕੁਝ ਵਿੱਚ ਆ ਜਾਂਦਾ।
A to Z
88 ਰੁਪਏ ਸਾਰਾ ਕੁਝ ਲਾ ਦਾਂਗੇ ਵਿੱਚ।
ਮੰਜਾ ਮੁੰਜਾ ਸਭ ਲਾ ਕੇ। ਠੀਕ ਹੈ।
ਤੇ ਜੇ ਸਾਰਾ ਟਾਟਾ ਸੇਲ ਦਾ ਲਵਾਉਣਾ ਉਹ 92 ਰੁਪਏ ਕਿਲੋ।
ਜਿਵੇਂ ਹੁਣ ਆਹ ਜਾਲੀ ਲੱਗੀ ਨਹੀਂ ਹੋਈ ਟਰਾਲੀ ਤੇ,
ਜਾਲੀ ਤੇ ਲੱਗੂਗੀ ਜੇ ਕੰਮ ਰਹਿੰਦਾ ਤਾਂ ਕਾਫੀ ਜ਼ਿਆਦਾ, ਜਾਲੀ ਲੱਗ ਕੇ ਲੱਗੂਗੀ ਜੀ, ਆਪਣੇ ਲਾਈਟਾਂ ਲੱਗਣਾ ਉਹ ਵੀ ਲਾ ਕੇ ਦਵਾਂਗੇ।
ਜਾਲੀ ਹੋ ਲੱਗ ਕੇ। ਠੀਕ ਹੈ, ਉਹ ਸਾਰਾ ਡਨ ਕਰਕੇ ਕੰਡੇ ਤੇ ਚੜ੍ਹ ਕੇ ਰੇਟ
ਹਾਂਜੀ ਹਾਂਜੀ ਹਾਂਜੀ, ਸਾਰਾ ਕੰਪਲੀਟ ਕਰਕੇ ਦੇਣੀ ਆਪਾਂ ਟਰਾਲੀ, ਕੰਡੇ ਤੇ ਚਾੜ ਕੇ ਦੇ ਦਾਂਗੇ। ਟਾਟਾ ਸੇਲ 92 ਰੁਪਏ ਕਿਲੋ, ਅੱਧਾ ਲੋਹਾ ਟਾਟਾ ਅੱਧਾ MC 88 ਰੁਪਏ ਕਿਲੋ।
ਜਿਹੜਾ ਤੋਲ ਕੇ ਇੱਕ ਵਾਰੀ ਰੇਟ ਹੋ ਗਿਆ, ਜਦੋਂ ਬਿੱਲ ਬਣ ਗਿਆ ਉਦੋਂ ਬਾਅਦ ਤਾਂ ਨਹੀਂ ਕੋਈ?
ਉਦੋਂ ਬਾਅਦ ਕੋਈ ਐਕਸਟਰਾ ਪੈਸਾ ਨਹੀਂ, ਕੰਡੇ ਤੇ ਪੈਸੇ ਲੱਗਣੇ ਨੇ ਇਹਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਜਿੰਨਾ ਕੰਡਾ ਹੋ ਗਿਆ। ਹਾਂਜੀ ਹਾਂਜੀ,
ਤੇ ਬਾਈ ਜੇ ਟੋਟਲੀ ਟਾਟਾ ਲਵਾਉਣਾ A to Z 92 ਰੁਪਏ ਕਿਲੋ।
92 ਰੁਪਏ ਕਿਲੋ। ਹਾਂਜੀ ਹਾਂ, 92 ਰੁਪਏ ਕਿਲੋ।
ਤੇ ਆਹ ਦੇਖ ਲਓ, ਜਿਵੇਂ ਆਹ ਸੇਲ ਦਾ ਮਾਰਕਾ ਦਿਖਾ ਦੇ ਲੱਗਿਆ ਹੋਇਆ। ਤੇ ਇਹ ਬਾਈ ਕੀ ਸਾਈਜ਼ ਆ ਟਰਾਲੀ ਦਾ?
ਇਹ 18 7 ਆ ਵੀਰੇ।
18 7।
ਹਾਂ, ਜਮਾ ਟੌਪ ਮਾਡਲ ਹੀ ਹੈ ਇਹ, ਫੁੱਲ ਹੈਵੀ, ਜਲੰਧਰ ਏਰੀਏ 'ਚ ਜਾਣਾ ਇਹ।
ਕਿੰਨੇ weight ਦੀ ਬਣ ਕਿੰਨੇ weight ਦੀ ਬਣ ਗਈ ਇਹ?
ਇਹ ਤਕਰੀਬਨ 42 ਕੁਆਂਟਲ ਦੀ, 42 ਕੁਆਂਟਲ।
42 ਕੁਇੰਟਲ ਦੀ, 18 7। ਤੇ ਆ ਵਿੱਚ ਹੀ ਵੀਲ ਕੱਪ ਵਗੈਰਾ ਸਾਰਾ ਕੁਝ ਪਾ ਕੇ ਇਹ ਵਿੱਚ ਹੀ।
ਹਾਂਜੀ ਹਾਂ, ਵਿੱਚ ਹੀ ਵੀਲ ਕੱਪ। ਹਾਂਜੀ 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 ਹਾਂਜੀ, ਸਾਰਾ ਕੁਝ ਵਿੱਚ ਹੀ ਪਾ ਕੇ। ਬਸ ਇਕੱਲੇ ਇੱਕ ਆਪਾਂ ਰੇਲ ਦੇ ਹਿੱਸੇ ਦਾ 15,000 ਐਕਸਟਰਾ ਲੈਣਾ। ਜੇ ਕਿਸੇ ਨੇ ਚੌਰਸ ਗੋਲ ਲਵਾਉਣਾ ਉਹ ਵਿੱਚ ਹੀ ਹੈ, ਜੇ ਰੀਜਨਲ ਰੇਲ ਦਾ ਲਵਾਉਣਾ ਉਹਦਾ 15,000 ਐਕਸਟਰਾ।
ਠੀਕ ਹੈ, ਉਹ ਫਿਰ ਦਿਖਾਉਂਗੇ ਅਗਲੇ ਨੂੰ ਸਾਰਾ?
ਹਾਂ ਹਾਂਜੀ, ਉਹ ਕਰਕੇ ਦੇਵਾਂਗੇ। ਜਿਵੇਂ ਹੁਣ ਅੱਜ ਕੱਲ੍ਹ ਗੋਲ ਹਿੱਸੇ ਨੂੰ ਰੇਲ ਦਾ ਕਹਿ ਕੇ ਵੇਚੀ ਜਾਂਦੇ ਨੇ, ਉਹ ਕੰਮ ਨਹੀਂ ਕਰਨਾ।
ਠੀਕ ਹੈ।
ਹਾਂ, ਜਿਹੜਾ ਰੀਜਨਲ ਰੇਲ ਦਾ ਉਹਦਾ ਸਾਈਡਾਂ ਤੋਂ ਮੋਟਾ, ਸੈਂਟਰ 'ਚ ਡਾਉਣ ਦੀ ਨਿਸ਼ਾਨੀ ਆ।
ਠੀਕ ਹੈ।
ਹਾਂਜੀ ਹਾਂਜੀ, ਡਬਲ ਜੈਕ ਜੀ, 25-25 ਟਨ ਦੇ ਜੈਕ ਨੇ, 50 ਟਨ ਦੇ।
ਤੇ ਇਹ ਡਬਲ ਜੈਕ ਆ ਗਈ ਬਾਈ? ਇਹਨਾਂ ਦੀ ਕੋਈ ਗਾਰੰਟੀ ਵਾਰੰਟੀ?
2 ਸਾਲ ਦੀ ਘਰ ਤੱਕ ਦੀ ਗਾਰੰਟੀ, ਘਰੇ ਚੇਂਜ ਕਰਕੇ ਆਵਾਂਗੇ।
ਘਰੇ ਜਾ ਕੇ ਚੇਂਜ ਹੀ ਕਰਿਆਉਂਗੇ ਜੈਕ?
ਹਾਂਜੀ, ਘਰੇ ਜਾ ਕੇ ਚੇਂਜ ਕਰਕੇ, ਕੋਈ ਵੀ ਦਿੱਕਤ ਆਉਂਦੀ ਅਸੀਂ ਘਰੇ ਪਹੁੰਚਾਂਗੇ।
ਠੀਕ ਹੈ, ਅਗਲੇ ਨੂੰ ਟਰਾਲੀ ਲਿਆਉਣ ਦੀ ਲੋੜ ਨਹੀਂ।
ਹਾਂਜੀ ਹਾਂ, ਹਾਂਜੀ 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 ਹਾਂਜੀ।
ਠੀਕ ਹੈ। ਤੇ 88 ਤੇ 92 ਰੇਟ ਹੈ। ਤੇ ਬਾਕੀ ਬਾਈ ਜਿਵੇਂ ਹੱਬਾਂ ਹੁੱਬਾਂ ਕਿਹੜੀਆਂ ਲੱਗੀਆਂ ਨੇ ਉਹ ਵੀ ਦੱਸ।
ਹੱਬਾਂ ਇਹ 'ਚ ਵੀਰੇ 22 24 ਸਟੀਲੀ ਹੱਬਾਂ ਨੇ, 22 24 ਦਾ ਬੈਰਿੰਗ ਆ।
ਠੀਕ ਹੈ, ਤੇ ਹੁੱਕ?
ਹੁੱਕ ਮੱਛੀ ਹੁੱਕ ਆ, 10 ਇੰਚੀ ਗਾਟਾ, 4 ਇੰਚੀ ਮੋਟੀ ਹੁੱਕ ਪਈ ਹੋਈ ਅੱਗੇ।
ਠੀਕ ਹੈ।
ਹਾਂਜੀ ਹਾਂ।
ਤੇ ਵੈਲਡਿੰਗ ਦੀ ਕਿੰਨੇ ਕੁ ਜ਼ਿੰਮੇਵਾਰੀ ਹੋਊ ਆਪਣੀ?
ਪੂਰੀ ਜ਼ਿੰਮੇਵਾਰੀ ਹੋਵੇ ਵੀਰੇ, ਪੂਰੀ, ਕਿਉਂਕਿ ਆਪਾਂ ਲੇਅਰ ਭਰਨੀ ਸਿਰੇ ਤੱਕ, ਕੋਈ ਪਟੀਨ ਤਾਂ ਭਰਨੀ ਨਹੀਂ ਆਪਾਂ।
ਠੀਕ ਹੈ।
ਬਿਨਾਂ ਪੇਂਟ ਤੋਂ ਵੀ ਆਪਣੇ ਕੋਲ ਮਾਲ ਤਿਆਰ ਖੜਾ, ਪ੍ਰਾਈਮਰ ਲੱਗਿਆ ਖੜਾ।
ਠੀਕ ਹੈ, ਵੀ ਚੈੱਕ ਕਰਕੇ ਲੈ ਕੇ ਜਾ।
ਹਾਂਜੀ ਹਾਂ, ਦਿਖਾ ਕੇ ਦਵਾਂਗੇ ਜੋ ਵੀ ਚੀਜ਼ ਚੈੱਕ ਕਰਕੇ। ਪੇਂਟ ਹੋਏ ਟਰਾਲੇ ਤੇ ਵੀ ਕੋਈ ਤਿੱਖੀ ਚੀਜ਼ ਮਾਰ ਕੇ ਦੇਖ ਲਓ, ਪਟੀਨ ਨਿਕਲਦੀ ਹੈ, ਜ਼ਿੰਮੇਵਾਰ ਆ ਆਪਾਂ।
ਠੀਕ ਹੈ।
ਹਾਂਜੀ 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 ਹਾਂਜੀ।
ਵੀ ਉਹ ਚੀਜ਼ ਦਾ ਪਤਾ ਲੱਗ ਜੂਗਾ ਸਾਰੀ ਦਾ। ਤੇ ਇੱਕ ਮੈਂ ਤੁਸੀਂ ਹੋਰ ਦੇਖਿਆ ਵੀ ਜਿਵੇਂ ਫੋਨ ਤੇ ਤੁਸੀਂ ਜਵਾਬ ਦੇ ਰਹੇ ਸੀ ਵੀ ਇੰਨੀ ਹਲਕੀ ਬਣਾਉਂਦੇ ਨਹੀਂ ਆਪਾਂ।
ਉਹਦਾ ਵੀਰੇ ਕਾਰਨ ਇਹ ਆ ਵੀ ਜਿਵੇਂ ਹੁਣ 20 ਕੁਆਂਟਲ ਥੱਲੇ ਵਾਲੀ ਟਰਾਲੀ ਉਹ ਪੱਤਰਾ ਰਹਿ ਜਾਂਦੀ ਆ, ਕਿਉਂਕਿ ਆਪਣੀ ਫਰਮ ਦਾ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਨਾਮ ਬਣਿਆ ਹੋਇਆ, ਆਪਾਂ ਨਾਮ ਨਹੀਂ ਖਰਾਬ ਕਰਨਾ, ਕਿਉਂਕਿ ਹਲਕੀ ਟਰਾਲੀ ਮਿੱਟੀ ਭਰਾਂਗੇ, ਕਣਕ ਭਰਾਂਗੇ, ਟੁੱਟੇ ਨਹੀਂ ਆ।
ਮੰਗ ਲੈਂਦੇ ਨੇ ਵਿੱਚ ਲੋਕ।
ਹਾਂਜੀ ਆ, 20 ਕੁਆਂਟਲ ਥੱਲੇ ਆਪਾਂ ਟਰਾਲੀ ਦਿੰਦੇ ਹੀ ਨਹੀਂਗੇ।
ਉਹ ਠੀਕ ਆ, ਮੰਗ ਲੈਂਦੇ ਨੇ ਵਿੱਚ ਲੋਕ ਪੈਸੇ ਬਚਾਉਣ ਦੇ ਮਾਰੇ, ਪਰ ਤੁਸੀਂ ਬਣਾਉਂਦੇ ਨਹੀਂ, ਵੀ ਘੱਟ ਵਾਲਾ ਸੌਦਾ ਬਣਾਉਂਦੇ ਨਹੀਂ ਵੀ ਜਿਹਦਾ ਕੱਲ੍ਹ ਨੂੰ ਲਾਂਭਾ ਆਵੇ।
ਹਾਂਜੀ ਹਾਂ, ਵਿੱਚ ਬਹੁਤ। ਹਾਂਜੀ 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 ਹਾਂਜੀ। ਉਹ ਆਪਾਂ ਬਣਾ ਕੇ ਨਹੀਂ ਦਿੰਦੇ, ਕੋਈ ਬਣਾਉਂਦੇ ਨਹੀਂ ਆਪਾਂ। ਹਾਂਜੀ ਹਾਂ, ਲਾਂਭਾ ਆਵੇ ਜਿਹੜੀ ਚੀਜ਼ ਦਾ।
ਠੀਕ ਹੈ। ਤੇ ਇਹ ਕੀ ਕੀ ਸਾਈਜ਼ ਨੇ ਬਾਈ?
ਹਾਂਜੀ। ਇਹ ਆਪਣਾ 12 6.5 ਆ ਗਿਆ ਦੂਜੇ ਨੰਬਰ ਤੇ ਜੀ।
ਠੀਕ ਹੈ।
12 6.5 ਚ ਵੀ ਆਪਾਂ 28 29 ਕੁਇੰਟਲ ਵਜਨ ਕਰਤਾ ਟਾਟਾ ਸੇਲ ਦੇ ਵਿੱਚ, ਜਮਾ ਹੀ ਫੁੱਲ ਹੈਵੀ।
ਠੀਕ ਹੈ।
ਚਾਹੇ ਇਹ ਤੋਂ ਵੀ ਉੱਪਰ 2 ਫੁੱਟ ਬੈੱਡ ਲਾ ਕੇ ਮਿੱਟੀ ਭਰ ਲਓ, ਤਾਂ ਵੀ ਜ਼ਿੰਮੇਵਾਰੀ ਆਪਣੀ ਆ, ਗੋਲ ਹਿੱਸਾ ਪਾਤਾ ਇਹ ਚ।
ਠੀਕ ਹੈ। ਸਾਰੀ ਜੀ ਮਿੱਟੀ ਭਰ ਲਓ,
ਇਸ ਤੋਂ ਉੱਪਰ ਵੀ 2 ਫੁੱਟ ਬੈੱਡ ਲਾ ਲਓ, ਇੰਨਾ ਹੈਵੀ ਮਾਲ ਆ, 28.5 29 ਕੁਇੰਟਲ ਵਜਨ ਹੈ ਇਹ ਚ, ਖਿੰਡ ਦੀ ਟਾਟਾ ਸੇਲ ਦਾ ਮਾਲ ਆ ਜੀ ਸਾਰਾ।
ਪਰ ਖਿੰਡਦੀ ਨਹੀਂ ਟਰਾਲੀ।
ਜਿਹੜਾ 18 ਫੁੱਟੇ ਦੇ ਮਾਲ ਲੱਗਿਆ ਉਹੀ 12 ਤੇ ਲਾਤਾ ਆਪਾਂ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਹਦੇ ਵੀ ਹਲੇ ਲਾਈਟਿੰਗ ਵਗੈਰਾ ਹੋਊਗੀ।
ਹਾਂ, ਲਾਈਟਿੰਗ ਰਹਿ ਗਈ ਇਹਦੇ, ਜਾਲੀ ਜੂਲੀ ਰਹਿ ਗਈ, ਬੀਲ ਕਾ ਬੇਲ ਚ ਰਹਿ ਗਈ, ਉਹ ਲਾ ਕੇ ਦਵਾਂ ਕੰਪਲੀਟ ਕਰਕੇ।
ਠੀਕ ਹੈ।
ਹਾਂ, ਇਹ 16 7 ਆ ਗਈ 36 37 ਕੁਇੰਟਲ ਚ।
37 37 ਕੁਇੰਟਲ ਦੀ ਟਰਾਲੀ ਹੈ।
ਹਾਂਜੀ ਹਾਂਜੀ, ਇਹ ਵੀ ਟਾਟਾ ਸੇਲ ਚ।
ਠੀਕ ਹੈ। ਤੇ ਇਹਦਾ ਕੀ ਸਾਈਜ਼ ਹੈ ਬਾਈ?
ਇਹ 12 6.5 21.5 ਕੁਇੰਟਲ ਵਜਨ ਚ।
21.5 ਕੁਇੰਟਲ।
ਹਾਂਜੀ ਹਾਂ, ਜਾਜੀ ਫਰਸ਼ ਲੱਗਿਆ।
ਇਹ ਟਾਟਾ ਸੇਲ,
ਇਹ ਮਿਕਸ ਲੋਹੇ ਚ, ਅੱਧਾ ਟਾਟਾ ਅੱਧਾ MC।
ਇਹ ਕੀ ਰੇਟ?
ਇਹ 1,95,000 ਦੀ ਸਿਰਫ।
1,95,000 ਚ ਕੰਪਲੀਟ ਹੈ।
ਹਾਂ, ਕੰਪਲੀਟ। ਇਹ ਸਾਰੀ ਟਾਟਾ ਸੇਲ ਚ ਆ ਗਈ 25 ਕੁਇੰਟਲ ਦੀ 2,30,000 ਦੀ, 92 ਰੁਪਏ ਕਿਲੋ ਤੋਲ ਕੇ, A to Z he Tata sale ਦਾ।
ਠੀਕ ਹੈ। 230 ਚ ਪੇਂਟ ਲਾਈਟਾਂ ਡਨ।
ਪੇਂਟ, ਲਾਈਟਾਂ, ਜਾਲੀ, ਸਟਿੱਕਰ ਫੁੱਲ ਮੋਡੀਫਾਈ ਕਰਕੇ ਦਾ, ਪ੍ਰਾਈਮਰ ਲੱਗਿਆ ਹੋਇਆ, ਪੇਂਟ ਕੋਈ ਵੀ ਆਪਦੀ ਮਰਜ਼ੀ ਦਾ ਕਰਵਾ ਸਕਦਾ ਬਾਈ।
ਠੀਕ ਠੀਕ ਹੈ, ਇਹ ਕੰਮ ਹੋ ਕੇ ਮਿਲੂ।
ਹਾਂਜੀ ਹਾਂਜੀ। ਜਿਵੇਂ ਇਹ ਮਿਕਸ ਲੋਹੇ 'ਚ ਖੜੀ ਆ 22.5 ਕੁਇੰਟਲ ਦੀ, ਇਹ 2,05,000 ਦੀ ਆ ਕੰਪਲੀਟ A to Z।
ਤੇ ਹੂੰ ਹੂੰ ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਇਸ ਤਰ੍ਹਾਂ ਫੇਰ ਆ ਗਈ ਆਪਣੇ 25 ਕੁਇੰਟਲ ਦੀ 2,30,000 ਦੀ, 2,30,000 ਦੀ।
25 ਕੁਇੰਟਲ ਦੀ 2 ਲੱਖ ਤੇ। ਇਹਦਾ ਕੀ ਸਾਈਜ਼ ਹੈ?
ਇਹ ਵੀ 12 6.5 ਹੈ ਜੀ, ਟਾਟਾ ਸੇਲ 'ਚ ਵੀ ਫੁੱਲ ਮੋਡੀਫਾਈ ਕਰਕੇ ਦਵਾਂਗੇ, ਪ੍ਰਾਈਮਰ ਲੱਗਿਆ ਹੋਇਆ, ਕੋਈ ਵੀ ਮਨਪਸੰਦ ਆਪਦਾ ਪੇਂਟ ਕਰਵਾ ਸਕਦਾ।
ਇਹ 12 ਐਵਰੇਜ ਸਾਈਜ਼ ਵੀ ਹੁਣ ਬਹੁਤ ਚੱਲ ਪਿਆ।
ਹਾਂਜੀ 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 ਹਾਂ।
ਤੇ ਜਿਵੇਂ ਆਹ ਟਰਾਲੀਆਂ ਨੇ ਬਾਈ?
ਇਹ ਆਪਣੀ 16 7 ਆ ਗਈ ਸਿਰੇ ਤੇ ਪ੍ਰਾਈਮਰ ਵਾਲੀ।
ਠੀਕ ਹੈ। ਉਹ
ਹਾਂਜੀ ਹਾਂ, ਇਹ 2,75,000 ਦੀ 31 ਕੁਇੰਟਲ ਵਜਨ 'ਚ।
31 ਕੁਇੰਟਲ ਵਜਨ ਹੈ ਇਹਦਾ।
ਹਾਂਜੀ ਹਾਂ, ਸਿਰਫ 2,75,000 ਦੀ ਫੁੱਲ ਕੰਮ ਕਰਕੇ ਦਵਾਂਗੇ ਆਪਾਂ।
ਠੀਕ ਹੈ, ਠੀਕ ਹੈ।
ਟਾਇਰ, ਜਾਲੀ, ਸਟਿੱਕਰ ਸਰ ਸਿਰੇ ਤੋਂ ਸਿਰੇ ਤੱਕ ਕਲੀਅਰ ਹੋਊਗੀ ਵੀਰੇ, ਕਿਤੇ ਵੀ ਕੋਈ ਚੀਜ਼ ਮਾਰ ਕੇ ਦੇਖ ਲਓ।
ਬਾਕੀ ਬਿਲਡਿੰਗ ਵਗੈਰਾ ਚੈੱਕ ਕਰ। ਠੀਕ ਹੈ, ਵੀ ਕੋਈ ਕੱਲ ਨੂੰ ਵੀ ਮਤਲਬ ਦਿੱਕਤ ਆ ਜੇ ਕੋਈ ਸਾਲ।
ਹਾਂਜੀ ਹਾਂਜੀ, ਸਾਡੀ ਜ਼ਿੰਮੇਵਾਰੀ ਹੈ ਵੀਰੇ।
ਠੀਕ ਹੈ, ਐਂਡ ਟੂ ਐਂਡ।
ਹਾਂਜੀ ਹਾਂਜੀ ਹਾਂਜੀ। ਇਹ 12 6.5 ਆ ਗਈ 28 29 ਕੁਇੰਟਲ 'ਚ, ਇਹ 2,60,000 ਦੀ ਟਾਟਾ ਸੇਲ 'ਚ ਫੁੱਲ ਹੈਵੀ।
ਠੀਕ ਹੈ। 2,60,000 ਦੀ।
ਹਾਂਜੀ ਹਾਂਜੀ।
ਤੇ ਇਹ
ਇਹ 16 7 ਆ ਗਈ 36 37 ਕੁਇੰਟਲ 'ਚ 3,30,000 ਦੀ।
330 ਦੀ।
ਹਾਂਜੀ, 92 ਰੁਪਏ ਕਿਲੋ ਤੋਲ ਕੇ।
ਠੀਕ ਹੈ। ਇਹ ਬਈ ਲੌਕ ਹੋ ਜਾਂਦਾ ਇਹਦਾ ਪਾਈਪ?
ਹਾਂ, ਇਹ ਜੈਕ ਪਾਈਪ ਲੋਕ ਆ ਗਿਆ ਜੀ।
ਠੀਕ ਹੈ, ਜਿਵੇਂ ਤੇਲ।
ਹਾਂ, ਇਹਨੂੰ ਆਪਾਂ ਲੋਕ ਲਾਤਾ ਨਾ ਜਦੋਂ ਤੁਰੇ ਤੇ ਜਿੰਦਾ ਲਾਤਾ, ਕੋਈ ਤੁਹਾਡਾ ਜੈਕ ਜਿਵੇਂ ਟਰਾਲੀ ਕੋਈ ਲੈ ਜਾਂਦਾ ਵੀਰ ਭਰਾ, ਜੈਕ ਨਹੀਂ ਯੂਜ਼ ਕਰਦਾ, ਕਿਉਂਕਿ ਜਦੋਂ ਤੇਲ ਮਿਕਸ ਹੁੰਦਾ Tractor ਨੂੰ ਵੀ ਦਿੱਕਤ ਆ, ਜੈਕਾਂ ਨੂੰ ਵੀ ਦਿੱਕਤ ਆ।
ਹੂੰ ਹੂੰ ਵੀ ਤੇਲ ਵਗੈਰਾ ਰਲਦਾ।
ਹਾਂਜੀ ਹਾਂ। ਇਹ 16 7 ਆ ਗਿਆ ਜੀ 31 ਕੁਇੰਟਲ ਵਜਨ 'ਚ, ਪੂਰਾ ਕੰਪਲੀਟ ਕਰਕੇ 2,75,000 ਦਾ।
31 ਕੁਇੰਟਲ ਦੀ 275। ਤੇ ਇਹ ਟਰਾਲੀ
ਹਾਂਜੀ ਹਾਂ। ਇਹ 18 7 ਆ ਗਿਆ ਜੀ, ਰੇਲ ਦਾ ਹਿੱਸਾ, ਟਾਟਾ ਸੇਲ ਦਾ ਮਾਲ, 42 ਕੁਇੰਟਲ ਵਜਨ, 3,95,000 ਦਾ।
395।
ਹਾਂਜੀ ਹਾਂਜੀ।
ਇਹ 16.7 ਆ ਗਿਆ ਜੀ ਫਿਰ।
ਠੀਕ ਹੈ।
ਹਾਂਜੀ ਹਾਂ, ਇਹ 3.30 ਦਾ ਆ ਗਿਆ।
3.30 ਦਾ 16.7।
ਹਾਂਜੀ ਹਾਂ, ਹਾਂ, ਇਹ ਵੀ 16.7 ਸੇਮ ਹੀ ਚੀਜ਼ ਹੈ, 3,30,000।
3.30 ਦੀ ਵੀ ਜਿਹੜੇ ਵੀ ਰੇਟ ਬੋਲੇ ਨੇ ਆਪਾਂ ਕੰਪਲੀਟ ਕਰਕੇ।
ਹਾਂਜੀ ਹਾਂ, ਹਾਂ, ਇਹ 13.7 ਖੜਾ ਜੀ, 26.5 ਕੁਇੰਟਲ ਚ, 2,35,000 ਦਾ, ਜਾਲੀ ਜੂਲੀ ਲੱਗਣ ਵਾਲੀ ਉਹ ਲਾ ਕੇ ਦਵਾਂਗੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ
ਇਹ 14.7 ਆ ਗਈ ਟਾਟਾ ਸੇਲ ਚ, ਉਹ 15.7 ਆ ਗਈ ਜੀ।
ਉਹ
ਇਹ 3,10,000 ਦਾ, 33 ਕੁਇੰਟਲ ਵਜਨ, ਉਹਦਾ 35 ਕੁਇੰਟਲ ਆ, ਉਹ 3,30,000 ਦਾ। ਹਾਂਜੀ ਹਾਂ, ਉਹ ਚੋਂ 5-7 ਹਜ਼ਾਰ ਮਾਨਤਾਨ ਹੋਰ ਕਰ ਦਾਂਗੇ।
3,30,000 ਦਾ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਕਲਰ ਕੁਲਰ ਜਿਹੜਾ ਮਰਜ਼ੀ ਕਰਾ।
ਕਲਰ ਜਿਹੜਾ ਮਰਜ਼ੀ ਕਰਵਾ ਲਓ
ਤੇ ਗਾਰੰਟੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ ਆਪਾਂ?
ਵੀਰੇ। ਪੇਂਟ ਦੀ ਗਾਰੰਟੀ ਆ ਗਈ, ਜੈਕ ਦੀ, ਹੱਬ ਦੀ, ਬੈਰਿੰਗ ਦੀ, ਹਿੱਸੇ ਦੀ, ਵੈਲਡਿੰਗ ਦੀ, ਇਹ ਗਾਰੰਟੀਆਂ ਨੇ ਆਪਣੀਆਂ।
ਠੀਕ ਹੈ, ਸਾਰਾ ਕੁਝ ਹੀ ਆ ਗਿਆ, ਸਾਰਾ ਕੁਝ ਹੀ।
ਲਿਖ ਕੇ ਦਵਾਂਗੇ ਜੀ ਆਪਾਂ ਤਾਂ, ਸਾਰਾ ਕੁਝ ਹੀ ਆ ਗਿਆ, ਸਾਰਾ ਕੁਝ ਕਵਰ ਹੋ ਗਿਆ।
ਠੀਕ ਹੈ, ਬਿਲਡਿੰਗ ਵਗੈਰਾ ਦੀ ਗਾਰੰਟੀ ਵੀ ਰਿਟਨ।
ਵੈਲਡਿੰਗ ਦੀ ਵੀ, ਜੋੜ ਪੱਟਣ ਦੀ ਜੋੜ ਲਿਖ ਕੇ ਦਵਾਂਗੇ ਜੀ।
ਠੀਕ ਆ।
ਕੱਲੀ ਕੱਲੀ ਚੀਜ਼ ਲਿਖਤ 'ਚ ਮਿਲਣੀ ਆਪਣੇ ਕੋਲ। ਹਾਂਜੀ ਹਾਂ, ਕੋਈ ਵੀ ਤੁਹਾਨੂੰ ਐਵੇਂ ਨਹੀਂ ਮਿਲਣੀ, ਲਿਖ ਕੇ ਦਵਾਂਗੇ ਕੱਲੀ ਕੱਲੀ ਚੀਜ਼।
ਵੀ ਇਹ ਨਹੀਂ ਹੈਗਾ ਕੱਲ੍ਹ ਨੂੰ ਤੁਹਾਨੂੰ ਦਿੱਕਤ ਆ ਜਾਊਗੀ। ਤੇ ਬਾਕੀ ਰਹੀ ਗੱਲ ਜਿਹੜੀ weight ਦੀ ਗੱਲ ਹੋ ਗਈ ਵੀ 92 ਰੁਪਏ ਕਿਲੋ ਦੇ ਵਿੱਚ ਟਾਟਾ ਸੇਲ।
ਹਾਂਜੀ ਹਾਂਜੀ। ਉਹ ਮੌਕੇ ਤੇ ਕੰਡੇ ਤੇ ਲੱਗ ਜਾਣਾ ਜੀ। ਹਾਂ, 92 ਰੁਪਏ ਕਿਲੋ, A to Z complete ਦਵਾਂਗੇ।
ਠੀਕ ਹੈ, ਕੰਪਲੀਟ। ਤੇ 88 ਰੁਪਏ ਦੇ ਵਿੱਚ ਉਹਦੇ ਵਿੱਚ ਕੀ ਕੁਛ ਹੁੰਦਾ?
ਹਾਂਜੀ ਹਾਂ, ਕੰਪਲੀਟ। 88 ਰੁਪਏ ਕਿਲੋ ਮਿਕਸ ਲੋਹਾ। ਜਿਵੇਂ ਸਾਈਡ ਵਾਲੀ ਚਾਦਰ ਆ ਗਈ, ਇੱਕ ਵਿੱਡ ਟਾਟਾ ਦੀ ਚਾਦਰ ਚੋਂ ਕਟਿੰਗ ਕਰਕੇ ਲਾਵਾਂਗੇ।
ਠੀਕ ਹੈ।
ਥੱਲਾ ਆਪਾਂ ਜਾਇਜ਼ ਦਾ ਲਾਉਣਾ, ਜੇ ਉਹ ਵੀ ਟਾਟਾ ਲਾਉਣਾ, ਉਹ ਵੀ ਟਾਟਾ ਲਾ ਦਾਂਗੇ। 88 ਰੁਪਏ ਦੇ ਵਿੱਚ ਹੀ ਲਾ ਦਾਂਗੇ ਉਹ ਵੀ।
ਜਿਹੜਾ ਫਰਸ਼ ਹੁੰਦੇ ਨੇ ਆਪਣੀਆਂ ਟਰਾਲੀਆਂ ਦੇ, ਇਹ ਕਿਹੜੇ ਯੂਜ਼ ਕਰ?
ਹਾਂਜੀ ਹਾਂਜੀ। ਇਹ ਸਮੁੰਦਰੀ ਜਹਾਜ਼ ਦਾ ਲਾ ਰਹੇ ਹਾਂ ਜੀ ਆਪਾਂ, ਸ਼ਿਪ ਵਾਲਾ ਜਿਹਨੂੰ ਕਹਿੰਦੇ ਆਪਾਂ, 6 mm।
ਠੀਕ ਹੈ, ਵੀ ਉਹੀ ਹੋਊ ਜਿਹੜਾ ਕਹਿਤਾ ਸਮੁੰਦਰੀ ਜਹਾਜ਼ ਵਾਲਾ।
ਹਾਂਜੀ ਹਾਂ, ਹਾਂਜੀ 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 ਹਾਂਜੀ। ਜੇ ਤੁਸੀਂ ਟਾਟਾ ਸੇਲ ਦਾ ਲਵਾਉਣਾ, ਟਾਟਾ ਸੇਲ ਦਾ ਵੀ ਲਾ ਦਾਂਗੇ।
ਤੇ ਇਹਦਾ ਡਾਲਾ ਤਿੰਨ ਥਾਵਾਂ ਖੁੱਲਦਾ।
ਇਹਦਾ ਡਾਲਾ ਤਿੰਨ ਆਪਸ਼ਨ ਆ, ਜਾਂ ਥੱਲੇ ਨੂੰ, ਉੱਪਰ ਨੂੰ, ਸਾਈਡ ਨੂੰ। ਸਾਈਡ ਵਾਲੇ ਬੁਸ਼ ਬਾਸ਼ ਚੈੱਕ ਕਰ ਲਓ, ਫੁੱਲ ਹੈਵੀ ਲੱਗੇ ਹੋਏ ਨੇਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤਿੰਨੇ ਜਗ੍ਹਾ ਤੋਂ ਇਹ ਜਿੱਦਾਂ ਦਾ ਵੀ ਕਹੇ ਅਗਲਾ ਉਦਾਂ ਦਾ ਬਣਵਾ ਲੇ।
ਬਾਕੀ ਸਾਰੀ ਗਾਹਕ ਦੀ ਡਿਮਾਂਡ ਹੈ ਜੀ। ਇਹ ਜਲੰਧਰ ਏਰੀਆ ਜਾਣਾ ਟਰਾਲਾ, ਇਹਦਾ ਪਿੱਛੋਂ ਬੈੱਡ ਬੁੱਡ ਪੂਰਾ ਸੰਘਣਾ ਬਣਾਇਆ ਆਪਾਂ ਵੀ ਆਲੂ ਉਲੂ ਦੇ ਕੰਮ 'ਚ ਬੈੱਡ ਖੁੱਲੇ ਨਾ।
ਠੀਕ ਹੈ।
ਪਿੱਛੇ ਲਗਾਤਾਰ ਐਂਗਲਾਂ ਪਾਤੀਆਂ, ਐਂਗਲ ਫੁੱਲ ਚੌੜੀ ਪਾਤੀ।
ਠੀਕ, ਠੀਕ ਹੈ।
ਇਹ ਵੀ 5 mm ਚਾਦਰ ਚੋਂ ਕਟਿੰਗ ਕਰਕੇ ਲਾਇਆ ਹੋਇਆ ਬੈੱਡ ਆਪਾਂ।
ਇਹ ਤਾਂ weight 'ਚ ਆ ਜਾਂਦੀ ਹੈ ਚੀਜ਼
ਹਾਂ, weight 'ਚ ਸਾਰਾ weight 'ਚ ਆ, ਲੋਕ ਲੂਕ ਸਾਰਾ ਕੁਝ weight 'ਚ ਆ। ਥੱਲੇ ਰੱਸਾ ਇਕੱਠਾ ਕਰਨ ਵਾਲੀਆਂ ਰੀਲਾਂ ਲੱਗ ਗਈਆਂ, ਇਹ ਵੀ ਵਜ਼ਨ ਦੇ ਵਿੱਚ ਹੀ ਨੇ, ਜਦ ਕਿ ਸਾਨੂੰ 150-200 ਰੁਪਏ ਕਿਲੋ ਪੈਂਦੀਆਂ ਨੇ ਬਣਾ ਕੇ।
ਵੀ ਕਿੰਨੇ। ਠੀਕ ਹੈ,
ਇਹ ਵੀ ਤੁਹਾਨੂੰ ਵਿੱਚ ਹੀ ਮਿਲ ਜਾਣਗੀਆਂ।
ਠੀਕ ਹੈ। ਇਹ ਵਿੱਚ ਹੀ ਤੁਸੀਂ ਥੋੜਾ ਬਹੁਤਾ ਐਡਜਸਟਮੈਂਟ ਕਰ ਲੈਂਦੇ ਹੋ ਉਰਾਂ ਪਰਾਂ।
ਹਾਂਜੀ ਹਾਂਜੀ ਹਾਂ ਹਾਂ। ਜਿਵੇਂ ਹੁਣ ਟੇਪ ਟੂਪ, ਲਾਈਟਾਂ ਲੂਟਾਂ ਸਾਰਾ ਕੁਝ ਵਿੱਚ ਹੀ ਹੈ, ਬੇਲਚੇ, ਵੀਲ ਕੱਪ।
ਇੱਕ ਆਪਣੀ ਬਾਈ ਵੀਡੀਓ ਘੁੰਮਦੀ ਬਹੁਤ ਆ, ਦੂਰ ਦੇ ਗਾਹਕ ਹੁੰਦੇ ਨੇ, ਉਹਨਾਂ ਨੂੰ ਡਿਲੀਵਰੀ ਹੋ ਜਾਂਦੀ ਆ?
ਡਿਲੀਵਰੀ ਵੀ ਆਪਾਂ ਗੱਡੀ ਕਰਵਾ ਕੇ ਦਿੰਦੇ ਆ ਇੱਥੋਂ ਕਸਟਮਰ ਨੂੰ, ਆਪਣੀ ਜ਼ਿੰਮੇਵਾਰੀ ਹੁੰਦੀ ਹੈ ਗੱਡੀ ਦੀ।
ਠੀਕ ਆ।
ਹਾਂ, ਆਲ ਇੰਡੀਆ, ਯੂਪੀ, MP, Chhattisgarh, Punjab, Haryana, ਜਿੱਥੇ ਮਰਜ਼ੀ ਲੈ ਜਾਓ।
ਪਹਿਲਾਂ ਵੀ ਜਾਂਦੀ ਨੇ ਸਾਰੇ ਕਿਤੇ।
ਹਾਂਜੀ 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 ਹਾਂਜੀ। 17 ਰੁਪਏ ਕਿਲੋਮੀਟਰ ਅਪ ਡਾਊਨ ਦਾ ਗੱਡੀ ਵਾਲੇ ਲੈਂਦੇ ਆ ਕਿਰਾਇਆ, ਉਹਦੀ ਜ਼ਿੰਮੇਵਾਰੀ ਘਰ ਤੱਕ ਪਹੁੰਚਣ ਦੀ ਆਪਣੀ ਹੋਊਗੀ।
ਠੀਕ ਹੈ। ਵੀ ਜੇ ਰਾਹ ਦੇ ਵਿੱਚ ਕੋਈ ਨਫਾ ਨੁਕਸਾਨ ਹੁੰਦਾ ਉਹ ਆਪਣੇ।
ਹਾਂਜੀ ਹਾਂਜੀ। ਰਾਜ ਕੋਈ ਵੀ ਦਿੱਕਤ ਆਉਂਦੀ ਆ ਨਾ, ਸਾਡਾ ਆ ਉਹ। ਹਾਂਜੀ ਹਾਂਜੀ।
ਠੀਕ ਹੈ।
ਪੂਰੀ ਜ਼ਿੰਮੇਵਾਰੀ ਨਾਲ ਭੇਜਾਂਗੇ trolley ਆਪਾਂ।
ਤੇ ਇੱਕ ਆਪਣਾ ਐਡਰੈਸ ਦੱਸ ਦਈਏ।
ਐਡਰੈਸ ਵੀਰੇ ਆਪਣਾ ਸ਼ਹਿਰ ਸਮਾਣਾ, ਜ਼ਿਲ੍ਹੇ ਪਟਿਆਲੇ 'ਚ, ਸਮਾਣੇ ਤੋਂ 3-4 ਕਿਲੋਮੀਟਰ ਮੇਨ ਭਵਾਨੀਗੜ੍ਹ ਰੋਡ ਤੇ ਆ ਕੇ ਜਮਾ ਕਲਾਰਾ ਚੌਕ ਦੇ ਵਿੱਚ ਆਪਣੀ ਵਰਕਸ਼ਾਪ ਆ।
ਇੱਕ ਜਿਹੜੀ ਆਪਣੀ ਲੋਕੇਸ਼ਨ ਵੀ ਆਉਂਦੀ ਹੈ, ਇਹ ਮੈਥੋਂ ਅੱਜ ਲੱਗੀ ਨਹੀਂ, ਕੀ ਭਰ ਕੇ ਨਿਕਲਦਾ ਇਹ?
ਆਪਣਾ NAS ਨੰਬਰਦਾਰ ਐਗਰੀ ਵਰਕ ਸਮਾਣਾ ਭਰ ਲਿਓ ਜੀ।
ਠੀਕ ਹੈ, NAS Samana.
ਹਾਂਜੀ ਹਾਂ। ਬਾਕੀ ਮੈਨੂੰ ਮੈਸੇਜ ਕਰ ਦਿਆ ਕਰੋ WhatsApp ਤੇ ਲੋਕੇਸ਼ਨ ਲਿਖ ਕੇ, ਸਭ ਤੋਂ ਵਧੀਆ ਮੈਂ ਤੁਹਾਨੂੰ ਲੋਕੇਸ਼ਨ ਭੇਜ ਦੂੰਗਾ ਨਾਲ ਦੀ ਨਾਲ।
ਠੀਕ ਹੈ।
ਜੇ ਕਿਸੇ ਵੀਰ ਨੇ ਕੋਈ ਵੀ ਸਾਈਜ਼ ਦੀਆਂ ਫੋਟੋਆਂ ਲੈਣੀਆਂ ਨੇ, WhatsApp ਤੇ ਉਹ ਸਾਈਜ਼ ਲਿਖ ਕੇ ਭੇਜ ਦਿਓ, ਮੈਂ ਨਾਲ ਦੀਆਂ ਫੋਟੋਆਂ ਪਾ ਦਾਂਗਾ।
ਫੋਟੋਆਂ ਪਾ ਦੂੰਗੇ।
ਹਾਂਜੀ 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 ਹਾਂਜੀ
ਠੀਕ ਹੈ। ਉਹਦੇ ਵਿੱਚ ਜਿਵੇਂ ਹੁਣ ਡਿਜ਼ਾਈਨ ਵੀ ਆਪਾਂ ਵੀ ਜ਼ਰੂਰੀ ਨਹੀਂ ਵੀ ਇਹੀ ਲੈਣੇ, ਜਿਵੇਂ ਮਰਜ਼ੀ ਫਰਕ ਪਾ ਕੇ।
ਹਾਂਜੀ। ਹਾਂ, ਜਿਵੇਂ ਦਾ ਮਰਜ਼ੀ ਗਾਹਕ ਆਪਣੀ ਫੋਟੋ ਵੀਡੀਓ ਦਿਖਾ ਦੇ।
ਠੀਕ ਹੈ, ਉਵੇਂ ਹੀ ਤਿਆਰ ਕਰ ਦੋਗੇ, ਕੁੱਲ ਹੀ ਸਾਈਜ਼ ਮਿਲ ਜੂ ਆਪਣੇ ਨੂੰ।
ਹਾਂ, ਉਵੇਂ ਦੀ ਤਿਆਰ ਕਰ ਦਾਂਗੇ ਆਪਾਂ, ਉਵੇਂ ਹੀ ਤਿਆਰ ਹੋ ਜਾਊਗੀ। ਹਾਂਜੀ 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 ਹਾਂਜੀ।
ਵੱਡੇ ਤੋਂ ਵੱਡਾ ਕਿੱਡਾ?
11 ਫੁੱਟ ਤੋਂ ਲੈ ਕੇ 26 ਫੁੱਟ ਤੱਕ ਡਬਲ ਐਕਸਲ।
ਹਾਂ 26, ਠੀਕ ਹੈ, ਡਬਲ ਐਕਸਲ, ਡਬਲ ਹਿੱਸੇ ਵਾਲੀ ਟਰਾਲੀ।
ਹਾਂਜੀ, ਡਬਲ ਐਕਸਲ ਆ ਜਾਊਗਾ 26। ਹਾਂਜੀ ਹਾਂਜੀ, ਆਲੂ, ਗੰਨਾ, ਰੇਤਾ, ਮਿੱਟੀ ਵਾਸਤੇ ਜਿਵੇਂ ਦੇ ਮਰਜ਼ੀ ਹੈਵੀ ਟਰਾਲੇ ਬਣਵਾ ਲਓ ਆਪਣੇ ਤੋਂ।
ਠੀਕ ਹੈ, ਸਿੰਗਲ ਜੈਕ, ਡਬਲ ਜੈਕ ਸਾਰਾ ਕੁਝ ਹੀ ਹੈ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਹੀ, ਸਾਰਾ ਕੁਛ ਹੀ।
ਠੀਕ ਹੈ, ਤੇ ਬਾਕੀ ਦੋਸਤੋ ਸਕਰੀਨ ਤੇ ਚੱਲਦਾ ਨੰਬਰ ਹੈ, ਨੰਬਰਦਾਰ ਐਗਰੀ ਵਰਕਸ ਫਰਮ ਹੈ ਸਮਾਣੇ ਸ਼ਹਿਰ ਦੇ ਵਿੱਚ।
ਹਾਂਜੀ ਹਾਂਜੀ।
ਸਮਾਣੇ ਦੇ ਵਿੱਚ ਬਾਈ ਬਹੁਤ ਪੁਰਾਣਾ ਬੈਠਾ।
ਆਪਾਂ ਨੂੰ ਹੋ ਗਏ ਵੀਰੇ 7-8 ਸਾਲ ਕੰਮ ਕਰਦਿਆਂ ਨੂੰ।
ਠੀਕ ਹੈ,
ਹਾਂ, ਜਾਣੀ ਕਿ ਆਪਾਂ ਕੁਆਲਿਟੀ ਦਾ ਹੀ ਕੰਮ ਕੀਤਾ। ਹਾਂਜੀ ਹਾਂਜੀ।
ਤੇ ਇਹਨਾਂ ਦਾ ਮਤਲਬ 7-8 ਸਾਲਾਂ ਦਾ ਕੰਮ ਹੈ, ਬਹੁਤ ਪੁਰਾਣਾ ਬੈਠਾ ਸਮਾਣੇ ਦੇ ਵਿੱਚ ਵੀ, ਵਧੀਆ ਇੱਕ ਮਸ਼ਹੂਰ ਨਾਮੀ ਫਰਮ ਹੈ ਸਮਾਣੇ ਦੀ NAS। ਬਾਕੀ ਸਕਰੀਨ ਤੇ ਚੱਲਦਾ ਨੰਬਰ ਹੈ, ਸੰਪਰਕ ਕਰ ਲਿਓ। ਸੋਸ਼ਲ ਮੀਡੀਆ ਤੇ ਵੀ ਐਕਟਿਵ ਹੀ ਰਹਿੰਦੇ ਨੇ, ਇਹਨਾਂ ਦਾ ਪੇਜ ਵੀ ਆ fancy trolley sale.
Fancy trolley sale Instagram ਤੇ ਹੈ ਜੀ, ਨੰਬਰਦਾਰ Trolley sale ਫੇਸਬੁੱਕ ਤੇ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਉਹ ਵੀ ਤੁਹਾਨੂੰ ਸਕਰੀਨਸ਼ਾਟ ਵਿੱਚ ਲਾ ਦਾਂਗੇ, ਉਹ ਵੀ ਫੋਲੋ ਕਰ ਲਿਓ, ਉਹ 'ਤੇ ਨਿੱਤ ਨਵੀਆਂ ਅਪਡੇਟਾਂ ਬਾਈ ਦਿੰਦੇ ਰਹਿੰਦੇ ਨੇ।
ਹਾਂ, ਡੇਲੀ ਵੀਰੇ 5-7 ਵੀਡੀਓ ਪਾਉਂਦੇ ਰਹਿੰਦੇ ਆਪਾਂ।
ਹਾਂ ਬਾਕੀ
ਕੋਈ ਵੀ ਕਸਟਮਰ ਆਰਡਰ ਦੇ ਕੇ ਜਾਂਦਾ, ਡਿਲੀਵਰੀ ਸਾਰੀ ਵੀਡੀਓ ਪਾਉਂਦੇ ਆਪਾਂ।
ਠੀਕ ਹੈ, ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ ਜੀ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ।
ਠੀਕ।